ਸੋ ਮੈਂ ਡਾਕਟਰ ਜਸਵਿੰਦਰ ਸਿੰਘ ਬਰਾੜ, ਪ੍ਰਮੁੱਖ ਫਲ ਵਿਗਿਆਨੀ ਦੇ ਤੌਰ 'ਤੇ ਕੰਮ ਕਰ ਰਿਹਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ। ਹਾਂ, ਇਹ ਜਿਹੜਾ ਉਪਰਾਲਾ ਚੱਲ ਰਿਹਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇਹ ਜਿਹੜੀ ਸੇਵਾ ਹੈ ਤਕਰੀਬਨ ਪੰਦਰਾਂ ਸੋਲਾਂ ਸਾਲਾਂ ਤੋਂ ਨਿਰੰਤਰ ਕੀਤੀ ਜਾ ਰਹੀ ਹੈ।
ਕੀ ਸੇਵਾ ਕੀਤੀ ਜਾ
ਸਾਲ ਦੇ ਵਿੱਚ ਅਸੀਂ ਤਕਰੀਬਨ ਪੰਜ ਛੇ ਵਾਰ ਇੱਥੇ ਵਿਜ਼ਿਟ ਕਰਦੇ ਹਾਂ। ਕਿਸੇ ਵੀ ਬੇਰੀ ਦੇ ਵਿੱਚ ਕੋਈ ਸਮੱਸਿਆ ਸਾਨੂੰ ਲੱਗਦੀ ਆ ਤਾਂ ਅਸੀਂ ਉਹਦਾ ਜਿਹੜਾ ਇਲਾਜ ਕਰਦੇ ਹਾਂ। ਇਹ ਜਿਹੜਾ ਸਮਾਂ ਅਪ੍ਰੈਲ ਮਈ ਦਾ ਹੁੰਦਾ ਹੈ, ਇਹਦੀ ਪ੍ਰਮੁੱਖ ਸਮਾਂ ਹੁੰਦਾ ਇਹਦੀ ਸਾਂਭ ਸੰਭਾਲ ਦਾ, ਕਿਉਂਕਿ ਇਸ ਸਮੇਂ ਜਿਹੜੇ ਹੈਗੇ ਆ ਪੁਰਾਣੇ ਪੱਤੇ ਅਤੇ ਫਲ ਆ ਜਿਹੜੇ ਖਤਮ ਹੋ ਜਾਂਦੇ ਆ, ਪੁਰਾਣੇ ਪੱਤੇ ਗਿਰਨੇ ਸ਼ੁਰੂ ਹੋ ਜਾਂਦੇ ਅਤੇ ਨਵੇਂ ਪੱਤਿਆਂ ਦੀ ਆਮਦ ਦਾ ਜਿਹੜਾ ਹੈਗਾ ਉਹ ਸਮਾਂ ਹੁੰਦਾ, ਤਾਂ ਕਿ ਨਵੇਂ ਪੱਤਿਆਂ ਨੂੰ ਕੋਈ ਸਮੱਸਿਆ ਨਾ ਆਵੇ, ਨਵੀਆਂ ਟਾਹਣੀਆਂ, ਨਵੀਆਂ ਕਰੂੰਬਲਾਂ ਨੂੰ ਕੋਈ ਇਨਫੈਕਸ਼ਨ ਨਾ ਹੋਵੇ। ਇਸ ਕਰਕੇ ਅਸੀਂ ਪੁਰਾਣੀਆਂ ਕੀੜੇ ਮਕੌੜੇ ਬਿਮਾਰੀ ਵਾਲੀਆਂ ਜਿਹੜੀਆਂ ਗ੍ਰਸਤ ਟਾਹਣੀਆਂ ਹੁੰਦੀਆਂ ਉਹਨਾਂ ਨੂੰ ਕੱਟ ਕੇ ਬਾਹਰ ਕੱਢ ਦਿੰਦੇ ਹਾਂ। ਜੇ ਲੋੜ ਪਵੇ ਤਾਂ ਉਹਦੇ ਉੱਤੇ ਅਸੀਂ ਜੈਵਿਕ ਪਦਾਰਥਾਂ ਦਾ ਜਿਹੜਾ ਹੈਗਾ ਉਹ ਛਿੜਕਾਅ ਕਰ ਦਿੰਦੇ ਹਾਂ, ਤਾਂ ਕਿ ਜਿਹੜੀ ਨਵੀਂ ਗਰੋਥ ਆ ਉਹ ਸਹੀ ਆਊਗੀ। ਜੇ ਸਾਡੀ ਨਵੀਂ ਗਰੋਥ, ਨਵੀਆਂ ਟਾਹਣੀਆਂ ਠੀਕ ਆ ਗਈਆਂ ਤਾਂ ਉਹਨੂੰ ਫੁੱਲ ਫੁਲਾਕਾ ਅੱਛਾ ਆਊਗਾ, ਅੰਦਰ ਜਿਹੜੇ ਉਹਦੇ ਫਲ ਚੰਗੇ ਬਣਨਗੇ, ਬੂਟੇ ਦੀ ਜਿਹੜੀ ਹੈਗੀ ਹੈ ਸਿਹਤ ਬਰਕਰਾਰ ਰਹੂਗੀ। ਜੇ ਅਸੀਂ ਉਹਦੇ ਵਿੱਚੋਂ ਬਿਮਾਰੀ ਵਾਲੀਆਂ, ਕੀੜੇ ਵਾਲੀਆਂ ਜਾਂ ਹੋਰ ਇਨਫੈਕਟਡ ਸ਼ੂਟਸ ਨਾ ਕੱਢਾਂਗੇ ਤਾਂ ਉੱਥੇ ਉਹ ਉਹਦਾ ਸੋਰਸ ਬਣਿਆ ਰਹੂਗਾ, ਉਹ ਸੋਰਸ ਤੋਂ ਸਾਡੀ ਜਿਹੜੀ ਹੈਲਦੀ ਲੱਕੜ ਆ ਉਹ ਵੀ ਨੁਕਸਾਨੀ ਜਾਊਗੀ। ਸੋ ਇਹ ਜ਼ਰੂਰੀ ਆ ਕਿ ਅਸੀਂ ਸਪਰੇਆਂ ਕਰਨ ਦੀ ਬਜਾਏ ਉਹਦੇ ਵਿੱਚੋਂ ਕੱਟ ਕੇ ਅਸੀਂ ਉਹਨੂੰ ਬਿਮਾਰੀ ਨੂੰ, ਕੀੜੇ ਨੂੰ ਬਾਹਰ ਕੱਢ ਦਈਏ।
ਇਹ ਕਿੰਨੇ ਅਹ, ਜਿਹੜੀਆਂ ਪੁਰਾਣੀਆਂ ਬੇਰੀਆਂ ਨੇ, ਇਤਿਹਾਸਿਕ ਕਿੰਨੇ
ਹਾਂ, ਦੇਖੋ ਜੀ, ਇਹ ਸਾਰੀਆਂ ਜਿਹੜੇ ਇਸ ਕੰਪਲੈਕਸ ਦੇ ਵਿੱਚ ਤਕਰੀਬਨ ਚਾਰ ਸੌ ਸਾਲ ਤੋਂ ਵੱਧ ਪੁਰਾਣੀਆਂ ਟਾਹਣੀਆਂ ਬੇਰੀਆਂ ਮੰਨੀਆਂ ਜਾਂਦੀਆਂ। ਸੋ ਇਹਨਾਂ ਦੀ ਜਿਹੜੀ ਬੇਰੀ ਵੈਸੇ ਇਹ ਸਾਡੇ ਇਸ ਜਿਹੜਾ ਹੈਗਾ ਉੱਤਰ ਭਾਰਤ ਦਾ ਜਿਹੜਾ ਟਰੈਡੀਸ਼ਨਲ ਫਰੂਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸਾਡਾ ਰਵਾਇਤੀ ਫਲ ਆ। ਇਸੇ ਕਰਕੇ ਬਹੁਤ ਸਾਰੇ ਧਾਰਮਿਕ ਸਥਾਨਾਂ 'ਤੇ ਸਾਡੇ ਜਿਹੜੇ ਹੈਗੇ ਆ ਉਹ ਬੇਰੀ ਦੇ ਨਾਲ ਉਹਦਾ ਇਤਿਹਾਸ ਜੁੜਿਆ ਹੋਇਆ। ਸੋ ਇਹ ਬਹੁਤ ਹੀ ਹਾਰਡੀ ਆ, ਬਹੁਤ ਐਕਲੈਮੇਟਾਈਜ਼ਡ ਹੁੰਦੀਆਂ, ਕਿਉਂਕਿ ਇਹਦਾ ਜਿਹੜਾ ਰੂਟ ਸਿਸਟਮ ਬਹੁਤ ਡੂੰਘਾ ਹੁੰਦਾ। ਗਰਮੀਆਂ ਦੇ ਵਿੱਚ ਗਰਮੀ ਤੋਂ ਬਚਣ ਵਾਸਤੇ ਆਪਣੇ ਪੱਤੇ ਝਾੜਦੀਆਂ। ਸੋ ਇਸ ਤਰ੍ਹਾਂ ਦੇ ਜਿਹੜਾ ਹੈਗਾ ਇਹ ਇਹਦੇ ਵਿੱਚ ਫਿਜ਼ੀਓਲੋਜੀਕਲ ਅਡੈਪਟੇਸ਼ਨ ਹੁੰਦੀ ਹੈ ਕਿ ਇਹ ਬਹੁਤ ਸਖਤ ਹਾਲਾਤਾਂ ਨੂੰ, ਗਰਮੀ, ਸਰਦੀ, ਠੰਡ, ਜ਼ਿਆਦਾ ਬਾਰਿਸ਼ਾਂ ਨੂੰ ਵੀ ਸਹਿਣ ਦੀ ਸਮਰੱਥਾ ਰੱਖਦੀਆਂ।
ਕਿੰਨੇ ਕੁ ਹੋਰ ਸਾਲ ਇਹ ਇਸ ਤਰ੍ਹਾਂ ਸੁਰੱਖਿਅਤ ਰਹਿ ਸਕਦੇ?
ਸੋ ਇਹ ਇਹਦਾ ਜਿਹੜਾ ਹੈਗਾ ਕੋਈ ਟਾਈਮ ਪੀਰੀਅਡ ਆਪਾਂ ਨਹੀਂ ਫਿਕਸ ਕਰ ਸਕਦੇ, ਪਰ ਜਿਸ ਤਰ੍ਹਾਂ ਬੇਰੀਆਂ ਦੀ ਸਿਹਤ ਆ, ਇਹ ਆਉਣ ਵਾਲੇ ਕਈ ਸਦੀਆਂ ਤੱਕ ਇਸੇ ਤਰ੍ਹਾਂ ਬਣੀਆਂ ਰਹਿਣਗੀਆਂ।
ਅੱਜ ਜਿਹੜੀ ਸੇਵਾ ਹੋ ਰਹੀ ਹੈ ਬੇਰੀਆਂ ਦੀ, ਕੀ ਹੈ?
ਬਹੁਤ ਬਹੁਤ ਧੰਨਵਾਦ ਜੀ। ਮੈਂ ਡਾਕਟਰ ਸੰਦੀਪ ਸਿੰਘ, ਪ੍ਰਿੰਸੀਪਲ ਕੀਟ ਵਿਗਿਆਨੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫਲ ਵਿਗਿਆਨ ਵਿਭਾਗ 'ਚ ਤੈਨਾਤ ਹਾਂ। ਸੋ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਸਾਡੀ ਜਿਹੜੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਵੱਲੋਂ ਇੱਕ ਸਾਂਝੀ ਕਮੇਟੀ ਬਣਾਈ ਹੋਈ ਹੈ, ਜਿਹਦੇ ਤਹਿਤ ਅਸੀਂ ਸਾਲ 'ਚ ਤਕਰੀਬਨ ਪੰਜ ਛੇ ਵਾਰੀ ਦਰਬਾਰ ਸਾਹਿਬ ਦੇ ਇਹ ਤਿੰਨੇ ਇਤਿਹਾਸਕ ਬੇਰੀਆਂ ਦੀ ਸਾਂਭ ਸੰਭਾਲ ਸੇਵਾ ਕਰਨ ਆਉਂਦੇ ਹਾਂ, ਜਿਹਦੇ ਵਿੱਚ ਸਮੇਂ ਦੇ ਹਿਸਾਬ ਨਾਲ ਸਾਡੇ ਵੱਖ-ਵੱਖ ਕੰਮਕਾਰ ਹੁੰਦੇ ਨੇ। ਜਿਵੇਂ ਹੁਣ ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਇਹ ਇੱਕ ਸਾਡੇ ਲਈ ਸਾਡਾ ਬੜਾ ਮਹੱਤਵਪੂਰਨ ਟਾਈਮ ਹੁੰਦਾ, ਕਿਉਂਕਿ ਇਹਦੇ ਵਿੱਚ ਅਸੀਂ ਕਾਂਟ ਛਾਂਟ ਕਰਨੀ ਹੁੰਦੀ ਹੈ। ਸੋ ਕੱਲ੍ਹ ਦੀ ਸਾਡੀ ਟੀਮ ਜਿਹੜੀ ਹੈ, ਕੱਲ੍ਹ ਦੀ ਸਵੇਰ ਦੀ ਆਈ ਹੋਈ, ਇਸ ਬੇਰੀ, ਤਿੰਨਾਂ ਬੇਰੀਆਂ ਦੀ ਅਸੀਂ ਜ਼ਰੂਰਤ ਅਨੁਸਾਰ ਕਾਂਟ ਛਾਂਟ ਕੀਤੀ ਹੈ। ਕਾਂਟ ਛਾਂਟ ਤੋਂ ਭਾਵ ਇਹ ਹੁੰਦਾ ਹੈ ਕਿ ਜਿਵੇਂ ਫਰਵਰੀ ਮਾਰਚ 'ਚ ਇਹਦਾ ਬਹੁਤ ਬੇਤਹਾਸ਼ਾ ਫਲ ਲੱਗਿਆ ਹੁੰਦਾ, ਬੂਟੇ 'ਤੇ ਭਾਰ ਪੈਂਦਾ। ਬੇਰ ਦਾ ਇੱਕ ਸੁਭਾਅ ਹੁੰਦਾ ਹੈ ਕਿ ਜਿੱਥੇ ਜਿੱਥੇ ਇਹਦੇ ਪੱਤਿਆਂ 'ਤੇ, ਟਾਹਣੀਆਂ 'ਤੇ ਰੌਸ਼ਨੀ ਨਾ ਪਵੇ, ਤਾਂ ਉਹ ਜਿਹੜੇ ਥੱਲੇਲੀਆਂ ਟਾਹਣੀਆਂ ਸੁੱਕ ਜਾਂਦੀਆਂ। ਸੋ ਸੁੱਕੀਆਂ ਟਾਹਣੀਆਂ ਨੂੰ ਕੀੜੇ ਵੀ ਲੱਗ ਜਾਂਦੇ, ਬਿਮਾਰੀਆਂ ਵੀ ਲੱਗ ਜਾਂਦੀਆਂ, ਇਸ ਲਈ ਉਹਨਾਂ ਨੂੰ ਸਮੇਂ ਸਿਰ ਜਿਹੜਾ ਕੱਢਣਾ ਬਹੁਤ ਜ਼ਰੂਰੀ ਹੁੰਦਾ। ਸੋ ਕੱਲ੍ਹ ਤੋਂ ਲਗਾਤਾਰ ਅਸੀਂ ਤਿੰਨਾਂ ਬੇਰੀਆਂ ਦੀ, ਦੋ ਬੇਰੀਆਂ ਦੀ ਕਾਂਟ ਛਾਂਟ ਕੱਲ੍ਹ ਕੀਤੀ ਹੈ, ਦੁੱਖ ਭੰਜਨੀ ਬੇਰੀ ਦੀ ਅੱਜ ਸਵੇਰੇ ਕੀਤੀ ਹੈ, ਤੇ ਹੁਣ ਇਸ ਇਸ ਵੇਲੇ ਅਸੀਂ ਇਹਨਾਂ ਦੇ ਉੱਤੇ ਪਾਣੀ ਦਾ ਛਿੜਕਾਅ ਕਰ ਰਹੇ ਹਾਂ, ਕਿਉਂਕਿ ਸਮੇਂ ਦੇ ਨਾਲ ਨਾਲ ਹਨੇਰੀਆਂ ਚੱਲਦੀਆਂ, ਪੱਤਿਆਂ ਉੱਤੇ ਮਿੱਟੀ ਆ ਜਾਂਦੀ ਹੈ, ਤੇ ਇਹਨਾਂ ਦੇ ਉੱਤੇ ਹੁਣ ਅਸੀਂ ਪਾਣੀ ਦਾ ਛਿੜਕਾਅ ਕਰਕੇ ਮੁੜ ਕੇ ਲੋੜ ਅਨੁਸਾਰ ਇਹਨਾਂ ਦੇ ਉੱਤੇ ਆਪ ਹੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮੇਰੀ ਜਿਹੜੀ ਲੈਬੋਰਟਰੀ ਹੈ, ਉਹਦੇ ਵਿੱਚ ਹੀ ਅਸੀਂ ਨਿੰਮ ਤੋਂ ਤੇ ਧਰੇਕ ਤੋਂ ਆਪ ਦਵਾਈਆਂ ਦਵਾਈਆਂ ਬਣਾਉਂਦੇ ਹਾਂ, ਜਿਹਦੇ ਨਾਲ ਅਸੀਂ ਕੀੜਿਆਂ ਦੀ ਜਿਹੜੀ ਰੋਕਥਾਮ ਕਰਦੇ ਹਾਂ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਕਿੰਨੀਆਂ ਪੁਰਾਣੀਆਂ ਬੇਰੀਆਂ ਤੇ ਕਿੰਨੀ ਉਮਰ ਇਹਨਾਂ ਦੀ ਹੈਗੀ?
ਇਹ ਤਿੰਨ ਬੇਰੀਆਂ ਨੇ ਜੀ ਇੱਥੇ, ਬੇਰ ਬਾਬਾ ਬੁੱਢਾ ਸਾਹਿਬ, ਦੁੱਖ ਭੰਜਨੀ ਬੇਰੀ ਤੇ ਲਾਚੀ ਬੇਰੀ। ਤਕਰੀਬਨ ਜਿਹੜਾ ਇਤਿਹਾਸਕ ਤੱਥਾਂ ਦੇ ਹਵਾਲੇ ਨਾਲ ਮੈਂ ਕਹਿ ਸਕਦਾ, ਤਕਰੀਬਨ ਗੁਰੂ ਰਾਮਦਾਸ ਜੀ ਸਾਹਿਬ ਵੇਲੇ ਦੀਆਂ ਇਹ ਪੰਜੇ ਬੇਰੀਆਂ ਤਕਰੀਬਨ ਪੰਜ ਸੌ, ਸਾਢੇ ਚਾਰ ਸੌ, ਪੰਜ ਸੌ ਸਾਲ ਪੁਰਾਣੀਆਂ ਇਹ ਬੇਰੀਆਂ ਹੈਗੀਆਂ। ਸੋ ਇਹਨਾਂ ਦੀ ਜਿਹੜੀ ਮੇਨ ਮਹੱਤਤਾ ਇਹ ਹੈ, ਬੜਾ ਸ਼੍ਰੋਮਣੀ ਕਮੇਟੀ ਵੱਲੋਂ ਸਾਨੂੰ ਭਰਪੂਰ ਸਹਿਯੋਗ, ਅਸੀਂ ਤਕਰੀਬਨ ਜਿਵੇਂ ਮੈਂ ਦੱਸਿਆ ਪਹਿਲਾਂ ਵੀ ਪੰਦਰਾਂ ਸੋਲਾਂ ਸਾਲਾਂ ਤੋਂ ਕਰ ਰਹੇ ਹਾਂ। ਕਈ ਸਾਹਿਬ ਪ੍ਰਧਾਨ ਸਾਹਿਬ ਤੇ ਸਕੱਤਰਾ ਸਾਹਿਬ ਨਾਲ ਸਾਡਾ ਜਿਹੜਾ ਤਾਲਮੇਲ ਰਿਹਾ। ਮੌਜੂਦਾ ਪ੍ਰਧਾਨ ਸਰਦਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਤੇ ਸਕੱਤਰ ਸਰਦਾਰ ਪ੍ਰਤਾਪ ਸਿੰਘ, ਤੇ ਨਾਲ ਜਿੱਥੇ ਆਪਾਂ ਖੜ੍ਹੇ ਹਾਂ ਸਾਹਮਣੇ ਆਪਣੇ ਛਪੰਜਾ ਨੰਬਰ ਕਮਰਾ ਹੈ, ਇਹਨਾਂ ਦਾ ਜਿਹੜਾ ਸਾਰਾ ਸਟਾਫ ਹੈ, ਇਹਨਾਂ ਦੇ ਪੂਰਨ ਸਹਿਯੋਗ ਦੇ ਨਾਲ ਜਿਹੜਾ ਇਹ ਸਾਰਾ ਕਾਰਜ, ਪਲੱਸ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਸਾਡੇ ਵਾਈਸ ਚਾਂਸਲਰ ਸਾਹਿਬ ਨੇ ਮੌਜੂਦਾ ਸਰਦਾਰ ਡਾਕਟਰ ਸਤਬੀਰ ਸਿੰਘ ਗੋਸਲ ਜੀ, ਉਹਨਾਂ ਵੱਲੋਂ ਵੀ ਜਿਹੜੀ ਸਮੇਂ-ਸਮੇਂ ਸਿਰ ਦਿੱਤੀ ਹੱਲਾਸ਼ੇਰੀ ਤੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਜਿਹੜਾ ਇਹ ਪਿਛਲੇ ਕਈ ਸਾਲਾਂ ਤੋਂ ਕਾਰਜ ਚੱਲ ਰਿਹਾ। ਮੈਨੂੰ ਖੁਸ਼ੀ ਹੁੰਦੀ ਹੈ ਦੱਸਦਿਆਂ ਨੂੰ ਕਿ ਤੁਸੀਂ ਦੇਖ ਸਕਦੇ ਹੋ ਤਿੰਨੇ ਬੇਰੀਆਂ ਜਿਹੜੀਆਂ ਹਰੀਆਂ ਭਰੀਆਂ ਬੜੀਆਂ ਸੋਹਣੀਆਂ ਨੇ ਤੇ ਬਹੁਤ ਬੇਤਹਾਸ਼ਾ ਫਲ ਜਿਹੜਾ ਇਹਨਾਂ ਨੂੰ ਪਿਛਲੇ ਲਗਾਤਾਰ ਸਾਲਾਂ ਤੋਂ ਲੱਗ ਰਿਹਾ। ਜਿਵੇਂ ਤੁਸੀਂ ਜਾਣਦੇ ਹੋ, ਕਾਫੀ ਸਾਲ ਪਹਿਲਾਂ ਜਿਹੜੀਆਂ ਬੇਰੀਆਂ ਸੁੱਕ ਗਈਆਂ।